ਲੜ ਲਓ ਵਿੱਚ ਬਰੀ ਹੋ ਗਈ। ਸਾਨੂੰ ਇਹ ਜਿਹੜੇ ਸਾਡੇ ਪਰਿਵਾਰ ਨਾਲ ਹੋਇਆ, ਕਿਸੇ ਹੋਰ ਨਾਲ ਨਾ ਹੋਵੇ, ਕਿਸੇ ਹੋਰ ਦਾ ਸੁਹਾਗ ਨਾ ਉਜੜੇ। ਆ 1.5 ਸਾਲ ਦੇ ਬੱਚੇ ਦੀ ਇਹਦੀ ਕੀ ਗਲਤੀ? ਪਾਪਾ ਪਾਪਾ ਦਿਨ ਦੀ ਰਾਤ ਕਰੀ ਜਾਂਦਾ, ਇਹਨੂੰ ਕੋਈ ਪਤਾ ਨਹੀਂ ਮੇਰਾ ਪਿਓ ਕਿੱਥੇ ਗਿਆ, ਇਹਨੂੰ ਕੁਛ ਨਹੀਂ ਪਤਾ। ਉਹਨੇ 67 ਸਾਲ ਦਾ ਬੰਦਾ ਹੋ ਕੇ ਸਾਡਾ ਖਰਚਾ ਕੱਢੂਗਾ? ਇਹ ਜਵਾਕਾਂ ਦਾ ਕੀ ਕਸੂਰ ਹੈ? ਇੱਕ ਬੰਦਾ ਨਹੀਂ ਜੀ, ਉਹਦੇ ਨਾਲ ਤਾਂ ਸਾਰਾ ਪਰਿਵਾਰ ਜਾਂਦਾ ਹੈ। ਮੇਰਾ ਘਰ ਵਾਲਾ ਤਾਂ ਕਦੇ ਕਿਸੇ ਨੂੰ ਕੀੜਾ ਵੀ ਟੱਪਦਾ ਹੁੰਦਾ ਸੀ ਨਾ, ਤੇ ਬੇਟੀ ਰੋਣ ਲੱਗ ਜਾਂਦੀ, ਇਹ ਮਾਰਨ ਲੱਗਦੀ ਨਾ, ਕਹਿੰਦੇ ਨਾ ਕੀੜੇ ਨੂੰ ਵੀ ਕਿਉਂ ਮਾਰਨਾ ਹੈ? ਉਹ ਜੀ ਹੈ, ਕਿਉਂ ਮਾਰਨਾ ਹੈ? ਤੇ ਇੰਨਾ ਵੱਡਾ ਜਿਗਰਾ, ਐਡਾ ਵੱਡਾ ਜਿਗਰਾ ਤੁਸੀਂ।
ਇੱਕ ਬੰਦੇ ਨੂੰ ਪਤਾ ਉਹਦੀ ਨੇਚਰ ਦਾ ਜੀ ਜਿਵੇਂ ਦਾ ਹੁੰਦਾ।
ਰੋਕੇ ਨਹੀਂ। ਚਲੋ, ਬੰਦ। ਗਠਨ ਨੇ ਸਿਖਾਇਆ।
ਇੱਥੇ ਪੁੱਤਰ ਚੱਕਦੇ ਆ ਮੋਢਿਆਂ ਤੇ ਪਿਓਆਂ ਨੂੰ, ਤੇ ਉਹ ਜਿਗਰਾ ਵੇਖੋ ਪਿਓ ਦਾ, ਜਿਹਨੇ ਪੁੱਤਰ ਨੂੰ ਮੋਢੇ ਤੇ ਚੱਕ ਕੇ ਲੈ ਕੇ ਗਿਆ, ਜਿਹਨੇ ਅਗਨੀ ਦਿੱਤੀ। ਨਾ ਤੁਹਾਨੂੰ ਕੋਈ ਬੰਦਾ ਨਹੀਂ ਬੋਲੂਗਾ, ਕਿਸੇ ਨੂੰ ਕੁਛ ਮਾੜਾ ਚੰਗਾ ਕਿਹਾ ਹੋਊਗਾ ਤਾਂ ਕੋਈ ਕਹੂਗਾ। ਉਹ ਤਾਂ ਹੈ ਹੀ ਪਰਮਾਤਮਾ ਨਾਲ ਲੱਗਣ ਵਾਲੇ ਸੀ।
ਤਾਂ ਦਿਖਾਈ ਲਾਸਟ ਵਾਲੀ।
ਇੱਕ ਘਰ ਨੂੰ ਅਸੀਂ ਰੋਜ਼ ਹੀ ਘਰ ਉਜਾੜਿਆ ਕਰਾਂਗੇ, ਸਾਡਾ ਕਿਸੇ ਨੇ ਕੀ ਕਰ ਲੈਣਾ ਜੇ ਸਟੈਪ ਚੱਕਿਆ ਹੀ ਨਾ ਗਿਆ। ਅੱਜ ਇੱਕ ਘਰ ਉਜੜਿਆ, ਕੱਲ ਨੂੰ ਲੱਖਾਂ ਉਜੜਨਗੇ, ਕਿੰਨਾਂ ਦੇ ਜਵਾਕ ਮਰਨਗੇ, ਕਿੰਨਾਂ ਦੇ ਪਿਓ ਮਰਨਗੇ, ਉਹਨਾਂ ਨੇ ਕਹਿਣਾ ਕੁਛ ਨਹੀਂ ਹੁੰਦਾ।
ਬੈਲ ਸਾਹਿਬ, ਆਪ ਮੋਬਾਈਲ।
ਭਰਾ ਦੇ ਬੋਲ ਹੈ।
ਸੋਚੋ ਤਾਂ ਸਹੀ ਕੀ ਮਨ ਕਹਿ ਰਿਹਾ ਹੈ। ਸਾਰੇ ਜਵਾਬ ਮਿਲ ਜਾਣਗੇ ਜਦੋਂ ਤੁਸੀਂ ਆਪਣੇ ਨਾਲ ਬੈਠ ਕੇ। ਪਲੀਜ਼, ਤੁਹਾਡਾ ਟਾਈਮ ਬੜਾ ਕੀਮਤੀ ਹੈ, ਆਪਣਾ ਟਾਈਮ ਸਾਰਿਆਂ ਦਾ ਬੜਾ ਕੀਮਤੀ ਹੈ, ਇਹਨੂੰ ਸਹੀ ਪਾਸੇ ਅੱਜ ਜਦੋਂ ਮੈਂ ਘਟਨਾ ਸੁਣੀ ਕਿ ਸਾਡੇ ਜਾਣਕਾਰ ਜੀ ਦੀ ਡੈਥ ਹੋ ਗਈ, ਤਾਂ ਹੈਰਾਨਗੀ ਤਾਂ ਮੈਨੂੰ ਵੀ ਹੋਈ, ਪਰ ਮੈਂ ਕਿਹਾ ਮਨਾ ਇਹਦਾ ਮਤਲਬ ਲਾਈਫ ਦੇ ਸਾਰੇ ਲੱਗੇ ਹੋਏ ਆ। ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਬੰਦੇ ਨੂੰ
ਪਿੱਛੇ ਉਹਨਾਂ ਦੀ ਧਿਆਨ। ਰਾਮ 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 ਰਾਧੇ ਰਾਧੇ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਬੇਟਾ ਕੀ ਸਮਝਾਇਆ ਸੀ? ਆਂਸੂ ਨਹੀਂ ਕੱਢਣੇ। ਚੰਗੀ ਜਗ੍ਹਾ ਗਿਆ ਹੈ, ਚੰਗਾ ਕੰਮ ਕਰਕੇ ਗਿਆ, ਕੋਈ ਮਾੜਾ ਕੰਮ ਨਹੀਂ ਕਰਕੇ ਗਿਆ। ਉਹ ਸਹੀ ਟਿਕਾਣੇ ਲੱਗੇ, ਬਸ ਇਹ ਪ੍ਰਾਰਥਨਾ ਕਰੋ ਬਸ। ਆਂਸੂ ਨਹੀਂ ਦਿਖਾਣੇ ਆਪਾਂ, ਆਂਸੂ ਦੇ ਕੇ ਨਹੀਂ ਤੋਰਨਾ।
ਸਾਰੇ ਬੋਲੋ ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਹਿੰਦ।
ਜੈ ਹਿੰਦ।
ਭਾਰਤ ਮਾਤਾ ਕੀ
ਜੈ।
ਆਈ ਮੌਤ ਹੁੰਦੀ ਨਾ ਜੀ, ਅਸੀਂ ਐਕਸੈਪਟ ਕਰ ਲੈਂਦੇ ਵੀ ਬਿਮਾਰੀ ਸੀ, ਕੋਈ ਗੱਲ ਨਹੀਂ। ਕੋਈ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਕੁਛ ਨਹੀਂ, ਕਦੇ ਕਿਸੇ ਨੂੰ ਕੋਈ ਤੂੰ ਤੜਾ ਨਹੀਂ। ਕਦੇ ਮੇਰੇ ਵਿਆਹ ਨੂੰ 11 ਸਾਲ ਹੋ ਗਏ, ਮੈਨੂੰ ਵੀ ਅੱਜ ਤੱਕ ਕਦੇ ਕਿਸੇ ਨੇ ਮੇਰੇ ਪਰਿਵਾਰ ਦੇ ਮੈਂਬਰਾਂ ਨੇ ਤੂੰ ਤੀਕਰ ਨਹੀਂ ਬੁਲਾਇਆ। ਤੁਸੀਂ ਨਾ ਕਿਸੇ ਦਾ ਕੋਈ ਮਾੜਾ
ਨਹੀਂ ਪਾਪਾ, ਨਹੀਂ।
ਨਹੀਂ, ਕਰਨ ਦਿਓ ਗੱਲ ਕੋਈ ਨਹੀਂ, ਗੱਲ ਕਰਨ ਦਿਓ।
ਆਪਾਂ ਆਪਦੇ ਮੂੰਹੋਂ ਨਹੀਂ ਕਹਿਣਾ।
ਨਹੀਂ, ਮੂੰਹ ਗੱਲ ਕਰਨ ਦੋ ਜੀ। ਅਸੀਂ ਬੱਚੇ ਪਾਲੇ, ਮੂੰਹ ਨਹੀਂ ਕਹਿਣਾ ਤੇ ਕੌਣ ਕਹੇਗਾ?
ਨਹੀਂ ਨਹੀਂ ਬੇਟਾ, ਗੱਲ ਕਰੋ, ਆਪਣੀ ਗੱਲ।
ਇੱਕ ਸਾਨੂੰ
ਨਹੀਂ, ਬੇਨਤੀ ਹੈ ਜੀ, ਵੇਖੋ ਬਲਦੇਵ ਜੀ 68 ਸਾਲ ਦੇ ਹੋ ਗਏ, ਬਲਦੇਵ ਜੀ 68 ਸਾਲ ਦੇ ਹੋ ਗਏ। ਆਦੀ ਅਸ਼ਵਨੀ ਜੀ ਪੂਰੀ ਜ਼ਿੰਦਗੀ ਇਸ ਪਰਿਵਾਰ ਨੇ, ਤੀਜੀ ਪੀੜ੍ਹੀ ਸੀ ਜੀ, ਆਦੀ ਪੂਰੀ ਜ਼ਿੰਦਗੀ ਦਿੱਤੀ ਹੈ। ਸਾਡੇ ਇਹੀ ਨਿਵੇਦਨ ਹੈ ਜੀ, 68 ਸਾਲ ਦਾ ਜਿਹਨੇ ਦੁਕਾਨ ਤੇ ਜਾਣਾ ਛੱਡ ਦਿੱਤਾ ਸੀਗਾ, ਨਵੀਨ ਹੀ ਦੁਕਾਨ ਦੇਖਦਾ ਸੀਗਾ।
Punjab ਦੇ ਅੰਦਰ ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲਗਭਗ 4 ਸਾਲ ਹੋ ਰਹੇ, ਕੋਈ ਦਿਨ ਐਸਾ ਨਹੀਂ ਆ ਰਿਹਾ, ਤੁਸੀਂ ਅਖਬਾਰਾਂ ਕੱਢ ਲਓ, ਕੋਈ ਦਿਨ ਐਸਾ ਨਹੀਂ ਹੈ ਜਿਸ ਦਿਨ ਕੋਈ ਕਤਲ ਨਾ ਹੋ ਰਿਹਾ ਹੋਏ। Punjab ਦੇ ਅੰਦਰ ਕਾਨੂੰਨ ਦਾ ਨਹੀਂ, ਜੰਗਲ ਰਾਜ ਹੈ। Punjab ਨੂੰ ਇਉਂ ਲੱਗ ਰਿਹਾ ਜਿੱਦਾਂ ਗੈਂਗਸਟਰ ਚਲਾ ਰਹੇ ਨੇ ਔਰ Punjab ਸਰਕਾਰ ਜਿਹੜੀ ਹੈ, ਇਹਦੇ ਤੇ ਕੋਈ ਅਸਰ ਨਹੀਂ ਹੈ। Punjab ਦੇ ਅੰਦਰ ਜਿਸ ਪ੍ਰਕਾਰ ਫਿਰੋਜ਼ਪੁਰ ਦੇ ਅੰਦਰ ਨਵੀਨ ਦੀ ਹੱਤਿਆ ਹੋਈ ਹੈ ਔਰ ਅੱਜ ਇਹ ਤੀਸਰਾ ਦਿਨ ਹੈ, ਪੁਲਿਸ ਜ਼ਰੂਰ ਕਹਿ ਰਹੀ ਹੈ ਕਿ ਨਹੀਂ ਜੀ, ਅਸੀਂ ਟਰੇਸ ਕਰ ਲਏ ਹੈ, ਪਰ ਅਜੇ ਉਹ ਟਰੇਸ ਤੱਕ ਹੀ ਹੈ ਮਾਮਲਾ। Punjab ਪੁਲਿਸ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਇੱਕ ਸਮਾਜ ਸੇਵੀ, ਜਿਸ ਪਰਿਵਾਰ ਨੇ ਪੂਰਾ ਜੀਵਨ ਦੇਸ਼ ਦੇ ਲਈ, ਸਮਾਜ ਦੇ ਲਈ ਦਿੱਤਾ ਹੈ, ਐਸੇ ਸਮਾਜ ਸੇਵੀ ਪਰਿਵਾਰ ਦੇ ਅੰਦਰੋਂ ਇਕਲੌਤੇ ਬੇਟੇ ਦਾ ਚਲਾ ਜਾਣਾ ਔਰ ਪ੍ਰਸ਼ਾਸਨ ਜਿਤਨੀ ਸਕਰੀਅਤਾ ਦੇ ਨਾਲ ਉਹਨੂੰ ਕੰਮ ਕਰਨਾ ਚਾਹੀਦਾ, ਨਹੀਂ ਕਰ ਰਿਹਾ। ਮੈਂ ਇੱਕ ਗੱਲ ਬੜੀ ਸਾਫ਼ ਕਰ ਦੇਣਾ ਚਾਹੁੰਦਾ, Punjab ਦੇ ਅੰਦਰ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਹੈ, ਗੁੰਡਿਆਂ ਦੀ ਸਰਕਾਰ ਹੈ। ਜਾਂ ਤਾਂ ਇਹਨਾਂ ਦੀ ਮਿਲੀ ਭਗਤ, ਕਿਉਂਕਿ ਕਿਸੇ ਦੇ ਉੱਤੇ ਇਹਨਾਂ ਦਾ ਡਰ ਨਹੀਂ ਹੈਗਾ। ਲੇਕਿਨ ਜਿਹੜਾ ਇਹ ਇਨਸੀਡੈਂਟ ਹੋਇਆ ਹੈ, ਪੂਰੀ ਪਾਰਟੀ ਸਜਗ ਹੈ ਔਰ ਪੈਨੀ ਨਜ਼ਰ ਬਣਾ ਕੇ ਰੱਖੀ ਹੋਈ ਹੈ। ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਤਾਕਤਾਂ Punjab ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ, ਉਹ ਸਿਰ ਨਾ ਚੁੱਕਣ। Punjab ਦਾ ਅਮਨ, Punjab ਦਾ ਭਾਈਚਾਰਾ ਜਿਹੜਾ ਉਹ ਸਟਰੋਂਗ ਹੋਏ। ਪਰ ਇਹ ਜਿਹੜੀ ਸਰਕਾਰ ਹੈ, ਇਹਦੀਆਂ ਕਰਤੂਤਾਂ ਇਦਾਂ ਦੀਆਂ ਹੈ ਕਿ ਲੋਕਾਂ ਨੂੰ ਜ਼ਬਰਦਸਤੀ ਸੜਕਾਂ ਤੱਕ ਲਿਆਉਣਾ ਚਾਹੁੰਦੀ ਹੈ।
ਇਸ ਪਰਿਵਾਰ ਨੂੰ ਨਿਆਂ ਮਿਲੇ, ਇਹ ਸਾਡੀ ਮੰਗ ਹੈ। ਛੋਟੇ ਛੋਟੇ ਉਹਦੇ ਬੱਚੇ ਨੇ ਦੋ, ਇੱਦਾਂ ਦੇ ਘੋਸ਼ਣਾ ਕਰੀ ਫਿਰਦਾ ਮਾਨ। ਕੋਈ ਬਿਆਨ ਵੀ ਆਇਆ ਕਿਆ ਸਰਕਾਰ ਦਾ? ਸਰਕਾਰ ਇਤਨੀ ਸੰਵੇਦਨਹੀਨ ਸਰਕਾਰ ਕਿ ਹੱਤਿਆ ਹੋ ਜਾਏ, ਦੋ ਸ਼ਬਦ ਸਹਾਨੁਭੂਤੀ ਦੇ ਅਜੇ ਤੱਕ ਸਰਕਾਰੀ ਪੱਖ ਦੇ ਨਹੀਂ ਆਏ। ਇਹਨਾਂ ਨੇ ਕੀ ਪੰਜਾਬ ਚਲਾਣਾ? ਇਹ ਤੇ ਸੱਤਾ ਦੇ ਅੰਦਰ ਮਦਹੋਸ਼ ਹੋਏ ਪਏ ਲੋਕ ਨੇ। ਇਹਨਾਂ ਨੂੰ ਨਾ ਪੰਜਾਬ ਦੀ ਚਿੰਤਾ ਹੈ, ਨਾ ਪੰਜਾਬ ਦੇ ਨਾਗਰਿਕਾਂ ਦੀ ਚਿੰਤਾ ਹੈ। ਲੇਕਿਨ ਜਦੋਂ ਸਰਕਾਰਾਂ ਚਿੰਤਾ ਨਹੀਂ ਕਰਦੀਆਂ, ਉਦੋਂ ਸਮਾਜ ਆਪਣੇ ਅਧਿਕਾਰ ਜਿਹੜਾ ਦਿੰਦਾ, ਉਹ ਅਧਿਕਾਰ ਲੈਣਾ ਵੀ ਜਾਣਦਾ। ਮੇਰਾ ਪ੍ਰਸ਼ਾਸਨ ਨੂੰ ਸਿੱਧਾ ਕਹਿਣਾ, ਜਲਦ ਤੋਂ ਜਲਦ ਕਾਰਵਾਈ ਕਰੇ, ਇੱਧਰ ਉੱਧਰ ਦੀਆਂ ਗੱਲਾਂ ਕਰਨਾ ਬੰਦ ਕਰੇ ਔਰ ਦੋਸ਼ੀਆਂ ਨੂੰ ਗ੍ਰਿਫਤਾਰ ਕਰੇ, ਪਰਿਵਾਰ ਨੂੰ ਨਿਆਂ ਦੇ।
ਪ੍ਰਧਾਨ ਜੀ, ਮੰਗ ਕਰ ਰਿਹਾ ਕਿ ਜੌਬ
ਪਰਿਵਾਰ ਨੂੰ ਨੌਕਰੀ ਦੀ ਵੀ ਮਿਲਣੀ ਚਾਹੀਦੀ ਹੈਗੀ ਹੈ। ਘਰ ਦੇ ਵਿੱਚ ਕੋਈ ਵੀ ਨਹੀਂ ਹੁਣ ਰਹਿ ਗਿਆ, ਨਵੀਨ ਦੀ ਡੈਥ ਹੋ ਗਈ, ਘਰ ਕਿੱਦਾਂ ਚੱਲੇਗਾ?
ਮੈਂ ਉਹੀ ਤੇ ਕਹਿ ਰਿਹਾ ਨਾ, ਇਹ ਭਗਵੰਤ ਮਾਨ ਦੀ ਸੰਵੇਦਨਹੀਨਤਾ ਹੁਣ ਕਿੱਥੇ ਹੈ? ਜਿੱਥੇ ਅਖਬਾਰ ਦੀਆਂ ਸੁਰਖੀਆਂ ਬਣਾਉਣੀਆਂ ਹੁੰਦੀਆਂ, ਉੱਥੇ ਘੋਸ਼ਣਾ ਕਰ ਦਿੰਦਾ। ਸਰਕਾਰ ਦੇ ਇੱਥੇ ਕਿੰਨੇ ਐਮਐਲਏ ਨੇ, ਕਿੰਨੇ ਮੰਤਰੀ ਨੇ? ਸਰਕਾਰ ਦਾ ਕੰਮ ਹੁੰਦਾ ਹੈ ਕਿ ਕੇਵਲ ਦਿਖੇ ਨਾ ਮਹਿਸੂਸ ਹੋਏ। ਹੁਣ ਤੱਕ ਸਰਕਾਰ ਦਾ ਕੋਈ ਬਿਆਨ ਨਹੀਂ ਆਇਆ, ਇੱਥੇ ਕਿਉਂ ਨਹੀਂ ਘੋਸ਼ਣਾ? ਇੱਕ 1.5 ਸਾਲ ਦਾ ਬੱਚਾ, ਇੱਕ 7 ਸਾਲ ਦੀ ਬੱਚੀ ਹੈ।
ਮੰਗ ਕਰ ਰਿਹਾ ਨੌਕਰੀ ਦੀ ਸਰ।
ਸਰਕਾਰ ਨੂੰ ਸਾਹਮਣੇ, ਬਿਲਕੁਲ ਸਰਕਾਰ ਨੂੰ ਜਿੱਥੇ ਦੋਸ਼ੀਆਂ ਨੂੰ ਫੜਨਾ ਚਾਹੀਦਾ, ਦੋਸ਼ੀਆਂ ਨੂੰ ਸਜ਼ਾ ਦੇਣੀ ਚਾਹੀਦੀ ਹੈ, ਉੱਥੇ ਇਸ ਪਰਿਵਾਰ ਦੇ ਜੀ ਨੂੰ ਨੌਕਰੀ ਦੇਣੀ ਚਾਹੀਦੀ ਹੈ। ਮੇਰਾ ਐਸਾ ਕਹਿਣਾ, ਔਰ ਸਰਕਾਰੀ ਇਹਦੀ ਲੜਾਈ ਵੀ ਲੜਾਂਗੇ।
ਕੇਂਦਰ ਸਰਕਾਰ ਨੂੰ ਸਰ ਕਿਵੇਂ ਦੇਖੋਗੇ ਸਰ ਇਸ ਨੂੰ?
ਅਰੇ ਕਾਨੂੰਨ ਵਿਵਸਥਾ, ਇੰਨੇ ਸਮਝਦਾਰ ਪੱਤਰਕਾਰੋ, ਕਈ ਵਾਰ ਤੁਹਾਡੇ ਨਾਲ ਮਿਲਣਾ ਹੁੰਦਾ, ਜਿਹੜਾ ਕਾਨੂੰਨ ਵਿਵਸਥਾ ਬਣਾ ਕੇ ਰੱਖਣਾ, law and order, law and order ਉਹ ਟੋਟਲੀ ਸਟੇਟ ਦਾ ਵਿਸ਼ਾ ਹੈ।
job ਨੂੰ ਲੈ ਕੇ ਸਰ।
ਔਰ ਇਹ ਪੰਜਾਬ ਸਰਕਾਰ ਦੇ ਨੱਕ ਦੇ ਥੱਲੇ ਉਹਨਾਂ ਦੀ ਨਲਾਇਕੀ ਦੇ ਕਾਰਨ ਗੱਲਾਂ ਉਹ ਕਰਦੇ ਨੇ ਬਹੁਤ ਵੱਡੀਆਂ ਵੱਡੀਆਂ, ਕਰਤੂਤਾਂ ਜਿਹੜੀਆਂ ਉਹਨਾਂ ਦੀਆਂ ਕੌਡੀ ਦੀਆਂ ਨਹੀਂ ਹੈਗਾ। ਰੋਜ਼ ਕੋਈ ਹੱਤਿਆ, ਕੋਈ ਗੈਂਗਸਟਰ, ਕੋਈ ਫਿਰੌਤੀ, ਇਹ ਰਾਜ ਚੱਲ ਰਿਹਾ। ਐਸੇ ਰਾਜ ਦੇ ਅੰਦਰ ਕੋਈ ਵੀ ਆਦਮੀ ਸੁਰੱਖਿਅਤ ਅਨੁਭਵ ਨਹੀਂ ਕਰ ਰਿਹਾ। ਕਾਨੂੰਨ ਵਿਵਸਥਾ ਦਾ ਰਾਜ ਸਥਾਪਿਤ ਕਰਨਾ ਮੁੱਢਲੀ ਜ਼ਰੂਰ ਜ਼ਿੰਮੇਵਾਰੀ ਹੈ। ਨਵੀਨ ਦੇ ਪਰਿਵਾਰ ਨੂੰ ਨਿਆਂ ਮਿਲੇ ਔਰ ਜਿਹੜੀ ਉਹਨਾਂ ਦੀ ਨੌਕਰੀ ਦੀ ਮੰਗ ਹੈ, ਇਹ ਸਰਕਾਰ ਨੂੰ ਪੂਰੀ ਕਰਨੀ ਚਾਹੀਦੀ।
ਕੋਈ ਅਲਟੀਮੇਟਮ ਵੀ ਦਿੱਤਾ ਜਾ ਰਿਹਾ ਜੀ ਕੋਈ ਸਮੇਂ?
ਐਸਾ ਕਿ ਟੈਲੀਫੋਨਿਕਲੀ ਮੈਂ ਵੀ ਸੰਪਰਕ 'ਚ ਹਾਂ, ਸੋਢੀ ਸਾਹਿਬ ਵੀ ਸੰਪਰਕ 'ਚ ਹੈ, ਅੱਜ ਹੁਣ ਮਿਲ ਕੇ ਵੀ ਆਏ ਨੇ ਔਰ ਮੈਨੂੰ ਲੱਗਦਾ ਕਿ ਜਿਸ ਵੇਲੇ ਉਹ ਉਸ ਗੱਲ ਦੀ ਜ਼ਰੂਰਤ ਹੋਏਗੀ ਤੇ ਉਹ ਵੀ ਕਰਾਂਗੇ।
ਮੈਂ ਮਿਲ ਕੇ ਵੀ ਆਇਆ। ਬਹੁਤ।
ਠੀਕ ਹੈ ਸਰ, thank you.